ਸਰ, ਸ਼ਹਿਰ ਦੀ ਸਮੱਸਿਆ ਟ੍ਰੈਫਿਕ ਦੀ ਬਹੁਤ ਆ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਕੰਟੀਨਿਊਸਲੀ ਸਾਡੇ ਕੋਲ ਵੀ ਕੰਪਲੇਂਟਸ ਆ ਰਹੀਆਂ, ਅਸੀਂ ਕੰਟੀਨਿਊਸਲੀ ਉਹ 'ਤੇ ਵਰਕ ਕਰ ਰਹੇ ਹਾਂ। ਪਬਲਿਕ ਨੂੰ ਅਪੀਲ ਹੈ ਕਿ ਕੋਈ ਵੀ ਕਾਰਸ ਜਾਂ ਆਪਣੇ ਵਹੀਕਲਸ ਜਦੋਂ ਬਾਜ਼ਾਰ 'ਚ ਕੋਈ ਸਮਾਨ ਖਰੀਦਣ ਜਾਂ ਉੱਥੇ ਆਉਂਦੇ ਆ ਤਾਂ ਉਹ ਰੋਡ 'ਤੇ ਪਾਰਕ ਨਾ ਕਰਨ। ਪ੍ਰੋਪਰ ਪਾਰਕਿੰਗ ਜਿਵੇਂ ਮਾਰਕੀਟ ਕਮੇਟੀ ਦੇ ਦਫ਼ਤਰ ਕੋਲ ਹੈਗੀ ਹੈ, ਸ਼ਹਿਰ 'ਚ ਸੰਗਰੂਰ ਵਾਲੀ ਕੋਠੀ ਕੋਲ ਪਾਰਕਿੰਗ ਹੈ, ਉੱਥੇ ਆਪਣੇ ਵਹੀਕਲਸ ਪਾਰਕ ਕਰਨ ਤਾਂ ਕਿ ਬਾਕੀ ਆਵਾਜਾਈ 'ਚ ਕੋਈ ਵਿਘਨ ਨਾ ਪਵੇ। ਸੈਕੰਡਲੀ, ਜਿਹੜੀਆਂ ਰੇਹੜੀਆਂ ਲੱਗ ਰਹੀਆਂ ਨੇ ਉਹਨਾਂ ਨੂੰ ਵੀ ਅਸੀਂ ਜਿਹੜੀ ਡੈਜ਼ਿਗਨੇਟਿਡ ਪਲੇਸਿਸ ਕੀਤੀਆਂ ਹੋਈਆਂ ਨੇ ਉੱਥੇ ਲਾਉਣ ਲਈ ਅਪੀਲ ਕਰਦੇ ਹਾਂ ਤਾਂ ਕਿ ਨਿਰਵਿਘਨ ਟ੍ਰੈਫਿਕ ਚੱਲ ਸਕੇ।
ਸਰ, ਦੇਖਿਆ ਜਾਏ ਕੁਝ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਵੱਲੋਂ ਰੇਹੜੀਆਂ ਵਾਲਿਆਂ ਤੋਂ ਪੈਸੇ ਲੈ ਕੇ ਉੱਥੇ ਖੜ੍ਹਾਈਆਂ ਜਾਂਦੀਆਂ ਰੇਹੜੀਆਂ।
ਅਸੀਂ ਜੀ ਉਹਨਾਂ 'ਤੇ ਸਖਤ ਕਾਰਵਾਈ ਕਰਾਂਗੇ ਜਿਹੜੀ ਇਹ ਹੋ ਰਹੀ ਹੈ। ਆਲਰੇਡੀ ਇਹ ਸਾਡੀਆਂ ਵਪਾਰ ਮੰਡਲ ਤੇ ਉਹਨਾਂ ਨਾਲ ਮੀਟਿੰਗਸ ਚੱਲ ਰਹੀਆਂ ਨੇ, ਅਸੀਂ ਉਹਨਾਂ ਨੂੰ ਅਵੇਅਰ ਕਰ ਚੁੱਕੇ ਹਾਂ। ਦੁਬਾਰਾ ਜੇ ਕੋਈ ਇਹੋ ਜਿਹੀ ਸ਼ਿਕਾਇਤ ਆਉਂਦੀ ਹੈ ਤਾਂ ਉਹਨਾਂ 'ਤੇ ਕਾਰਵਾਈ ਕੀਤੀ ਜਾਊ।